ਤਾਂ ਗਾਇਸ, ਆਪਾਂ ਦੇਖਾਂਗੇ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ ਜਿਹੜੇ ਐਨਐਸਐਸ ਵਲੰਟੀਅਰਸ ਆ, ਪੁੱਜ ਚੁੱਕੇ ਨੇ ਔਰ ਪ੍ਰਵੇਸ਼ ਕਰ ਗਏ ਨੇ। ਇਸ ਵੇਲੇ ਜਿਹੜੇ ਚਾਲੇ ਆ। ਇਹ ਆਪਣੇ ਕਾਲਜ ਦੀ ਹੋਣਹਾਰ ਵਿਦਿਆਰਥਣ ਸ਼੍ਰੀਮਤੀ ਗੁਰਲੀਨ ਕੌਰ। ਸ਼੍ਰੀਮਤੀ ਗੁਰਲੀਨ ਕੌਰ।
ਆ ਵੀ ਸ਼੍ਰੀਮਤੀ।
ਤੁਹਾਡਾ ਨਾਂ ਕੀ ਹੈ? ਮੋਨਿਕਾ। ਮੋਨਿਕਾ। ਇਹ ਸਾਡੇ ਸਤਿਕਾਰਯੋਗ ਸੀਨੀਅਰ ਆਪਣੇ ਤੋਂ ਸਾਰੇ ਵਿਦਿਆਰਥੀ ਆ।
ਨਸ਼ੇ ਛੱਡੋ ਤੇ ਕੋਹੜ ਵੱਢੋ।
ਓਕੇ। ਗੱਲਬਾਤ ਕਰਨਾ ਚਾਹੋਗੇ? ਕੁੜੀਆਂ ਬਹੁਤ ਬਰੇਵ ਆ, ਬਹਾਦਰ ਆ। ਕੁਝ ਕਹਿਣਾ ਚਾਹੋਗੇ, ਦੋ ਵਿਚਾਰ ਨਸ਼ਿਆਂ ਦੇ ਵਿਰੁੱਧ? ਕੋਈ ਨਹੀਂ, ਕਿਸੇ ਨੇ ਨਹੀਂ ਕਹਿਣਾ ਕੁਝ? ਓਕੇ। ਲਓ ਜੀ, ਇਹਨੂੰ ਆਪਾਂ ਅੰਮ੍ਰਿਤਸਰ ਦਾ ਜਿਹੜਾ ਗੋਲਡਨ ਗੇਟ ਆ ਕਹਿ ਸਕਦੇ ਆ, ਪ੍ਰਵੇਸ਼ ਗੇਟ ਕਹਿ ਸਕਦੇ ਆ। ਆਪਣੀ ਜਿਹੜੀ ਬੱਸ ਆ ਪ੍ਰਵੇਸ਼ ਕਰ ਗਈ ਆ। ਗੁਰੂਆਂ ਪੀਰਾਂ ਦੀ ਪਾਵਨ ਪਵਿੱਤਰ ਧਰਤੀ, ਸਿਫਤੀ ਦਾ ਘਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ। ਅੱਜ ਇਸ ਧਰਤੀ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਨੇ ਐਨਐਸਐਸ ਦੇ ਮੁਖੀ ਸਰਦਾਰ ਬਲਵਿੰਦਰ ਸਿੰਘ ਜੀ। ਆਪਾਂ ਕਰਦੇ ਇਹਨਾਂ ਦੇ ਨਾਲ ਗੱਲਬਾਤ। ਸਰ, ਕੋਈ ਵਿਚਾਰ ਤੁਹਾਡਾ, ਅੱਜ ਕਿੱਥੇ ਆਪਾਂ ਆਏ ਹਾਂ, ਕਿਵੇਂ ਆਏ ਹਾਂ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਕਿੱਡਾ ਵੱਡਾ ਉਪਰਾਲਾ ਸਾਡੇ ਰਾਜਪਾਲ ਜੀ ਜਿਹੜੇ ਮੰਨ ਕੇ ਚਲੋ ਅਸੀਂ ਉਹ ਸਾਡੇ ਪੰਜਾਬ ਦੇ ਨਾ ਹੋਣ ਦੇ ਬਾਵਜੂਦ ਵੀ ਉਹ ਕਿੰਨਾ ਕੁਝ ਕਰ ਰਿਹਾ ਨਸ਼ਿਆਂ ਦੇ, ਰੋਜ਼ ਰੈਲੀਆਂ ਤੇ ਰੈਲੀਆਂ, ਕਦੇ ਕਿਤੇ, ਸਾਰਾ ਪੰਜਾਬ ਘੁੰਮ ਸਟਿਆ ਨੂੰ। ਇੰਨੇ ਬਜ਼ੁਰਗ ਹੋਣ ਦੇ ਬਾਵਜੂਦ ਦੇਖੋ ਵੀ ਕਿੰਨਾ ਜਜ਼ਬਾ ਉਹਨਾਂ 'ਚ।
ਹਾਂਜੀ।
ਵੀ ਉਹ ਚਾਹੁੰਦੇ ਵੀ ਪੰਜਾਬ ਤੋਂ ਨਸ਼ੇ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ ਗਾਇਸ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ ਸਰਹਾਲੀ ਕਲਾਂ ਦੇ ਵਿਦਿਆਰਥੀ, ਜਿਹੜੇ ਕਿ ਅੱਜ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮੁਹਿੰਮ ਪੰਜਾਬ ਸਰਕਾਰ ਨੇ ਛੇੜੀ ਹੋਈ ਹੈ, ਉਸ ਅੰਦੋਲਨ ਦਾ ਹਿੱਸਾ ਬਣਨ ਜਾ ਰਹੇ ਨੇ। ਨਾਲ ਮੈਡਮ ਰੁਪਿੰਦਰ ਜੀ ਬੈਠੇ ਨੇ ਔਰ ਬਲਵਿੰਦਰ ਸਰ ਸਾਨੂੰ ਉੱਥੇ ਉਡੀਕ ਰਹੇ ਨੇ। ਸ੍ਰੀ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ, ਗੁਰੂਆਂ ਪੀਰਾਂ ਦੀ ਧਰਤੀ। ਆਹ ਆਪਣੀ ਬੱਸ ਆ, ਤੁਸੀਂ ਦੇਖੋ ਕਿੰਨਾ ਖੂਬਸੂਰਤ ਵਿਊ ਆ ਔਰ ਆਹ ਰੋਡ ਆ, ਬਹੁਤ ਹੀ ਵਧੀਆ ਨਜ਼ਾਰਾ ਹੈ ਪੂਰਾ। ਆਹ ਸਾਡਾ ਭਰਾ ਨੂਰ ਬੈਠਾ ਹੋਇਆ, ਨੂਰ ਦਾ ਫੋਨ ਆ ਤੇ ਇਹ ਕਰਨ ਹੋਣੀ ਆ ਸਾਰੇ। ਬਾਕੀ ਓਕੇ, ਬਣੇ ਰਹੋ, ਮਿਲਦੇ ਆ ਆਪਾਂ।
ਆਹ ਦੇਖੋ ਜੀ, ਵਿਦਿਆਰਥੀ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਜਿਹੜੇ ਪੰਜਾਬ ਦੇ ਗਵਰਨਰ ਨੇ, ਉਹਨਾਂ ਦੀ ਗਾਈਡੈਂਸ ਹੇਠਾਂ ਜਿਹੜਾ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਵਗਿਆ ਹੋਇਆ ਹੈ, ਇੱਕ ਯੁੱਧ ਛਿੜਿਆ ਹੋਇਆ ਹੈ ਔਰ ਰੈਲੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਭੰਡਾਰੀ ਪੁਲ ਦੇ ਹੇਠਾਂ ਇੱਕ ਪਾਰਕ ਹੈ, ਉੱਥੇ ਰੱਖੀ ਗਈ ਆ। ਔਰ ਤੁਸੀਂ ਦੇਖੋ, ਇੰਚਾਰਜ ਅੱਜ ਦੇ ਸ਼੍ਰੀਮਤੀ ਮੈਡਮ ਰੁਪਿੰਦਰ ਕੌਰ ਜੀ, ਪੋਲੀਟੀਕਲ ਟੀਚਰ, ਔਰ ਸਰਦਾਰ ਬਲਵਿੰਦਰ ਸਿੰਘ ਜੀ ਜਿਹੜੇ ਐਨਐਸਐਸ ਦੇ ਮੁਖੀ ਨੇ, ਉਹ ਸਾਡਾ ਇੰਤਜ਼ਾਰ ਕਰ ਰਹੇ ਨੇ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਉੱਥੇ। ਆ ਨੂਰ ਵਰਗੇ ਭਰਾ ਬੈਠੇ ਨੇ ਸਾਰੇ। ਅੱਜ ਬੱਚਿਆਂ ਦੀ ਜਿਹੜੀ ਤਾਦਾਦ ਆ, ਉਹ ਥੋੜੀ ਘੱਟ ਆ। ਹਾਂ, ਤੁਸੀਂ ਦੇਖੋ, ਬੱਚੇ ਬਹੁਤ ਹੀ ਪਿਆਰੇ ਨੇ ਤੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ ਦੁਲਾਰੇ ਨੇ। ਤਾਂ ਮੈਂ ਵੀ ਇੱਕ ਛੋਟਾ ਜਿਹਾ ਬੱਚਾ ਤੁਹਾਡਾ ਬੁਲਾਰਾ, ਬੋਲਦਾ ਰਹਿਣਾ ਹਮੇਸ਼ਾ। ਇਹ ਸਾਡੇ ਭਰਾ ਚਾਚੇ ਹੋਣੀ। ਠੀਕ ਆ, ਆ ਸਾਡੇ ਅੰਕਲ ਜੀ। ਆ ਤੁਸੀਂ ਦੇਖੋ ਕਿੰਨੇ ਰੋਡ ਆ, ਇਹ ਜੀਟੀ ਰੋਡ ਹੈ, ਗ੍ਰੈਂਡ ਟਰੰਕ ਰੋਡ, NH 54। ਹਾਂਜੀ ਗਾਇਸ, ਗੁਰੂ ਦੀ ਨਗਰੀ ਪਾਵਨ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਆਪਣੀ ਜਿਹੜੀ ਬੱਸ ਆ, ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਸਿਟੀ ਆ ਪਵਿੱਤਰ ਆ, ਉੱਥੇ ਪ੍ਰਵੇਸ਼ ਕਰ ਗਈ ਆ। ਗੋਪੀ ਵਰਗੇ ਸਾਡੇ ਭਰਾ ਕਹਿੰਦੇ ਬੈਠੇ ਹੋਏ ਨੇ, ਇਹਨੇ ਮੁੜ ਕੇ ਕਹਿਣਾ ਪੱਗ ਸਹੀ ਨਹੀਂ ਆਈ। ਤੇ ਆਪਾਂ ਤੱਕਾਂਗੇ ਇਸ ਵੇਲੇ ਸਾਰੇ ਵਿਦਿਆਰਥੀ ਸੀਨੀਅਰ ਆ ਆਪਣੇ ਤੋਂ, ਤੇ ਮੈਂ ਕਾਫੀ ਜੂਨੀਅਰ ਆ ਆਪਣੇ ਤੋਂ, ਤੇ ਕਾਫੀ ਸੀਨੀਅਰ ਤੇ ਮਤਲਬ ਸਤਿਕਾਰ ਦੇ ਯੋਗ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪ੍ਰਵੇਸ਼ ਜਿਹੜੀ ਆਪਣੀ ਬੱਸ ਆ, ਕਾਲਜ ਬੱਸ ਆ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ, ਉਹਦੇ ਪ੍ਰਵੇਸ਼ ਕਰ ਚੁੱਕੀ ਆ ਸ਼ਹਿਰ ਦੇ ਵਿੱਚ। ਆਹ ਤੁਸੀਂ ਅੰਮ੍ਰਿਤਸਰ ਸਾਹਿਬ ਦੀਆਂ ਬਿਲਡਿੰਗਾਂ ਦੇਖੋ, ਕਿੰਨੀਆਂ ਖੂਬਸੂਰਤ, ਸ਼ਾਨਦਾਰ, ਜਾਨਦਾਰ। ਆਹ ਵੇਖੋ ਸਾਡੇ ਭਰਾ ਕਰਨ ਵਰਗੇ। ਆਹ ਕਰਨ ਆ ਮੁੰਡਾ, ਕਹਿੰਦੇ ਫਾਇਰ ਬ੍ਰਿਗੇਡ ਦੇ ਵਿੱਚ ਆ, ਸਰਕਾਰੀ ਸਕੂਲ ਨਿਭਾਉਂਦਾ। ਇਹਦਾ ਭਰਾ ਕਹਿੰਦੇ ਇੰਡੀਅਨ ਆਰਮੀ ਦੇ ਵਿੱਚ ਆ। ਬਾਕੀ ਤੁਸੀਂ ਦੇਖੋ ਸਾਰੇ ਸਟੂਡੈਂਟ ਆ ਆਪਣੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ।
ਬਲੌਗਰ।
ਇਹ ਆਪਣੇ ਕਾਲਜ ਦੀ ਹੋਣਹਾਰ ਵਿਦਿਆਰਥਣ ਸ਼੍ਰੀਮਤੀ ਗੁਰਲੀਨ ਕੌਰ। ਸ਼੍ਰੀਮਤੀ ਗੁਰਲੀਨ ਕੌਰ। ਤੁਹਾਡਾ ਨਾਂ ਕੀ ਹੈ? ਮੋਨਿਕਾ। ਮੋਨਿਕਾ। ਇਹ ਸਾਡੇ ਸਰਕਾਰ ਦੇ ਜੋ ਸੀਨੀਅਰ ਆਪਣੇ ਤੋਂ ਸਾਰੇ ਵਿਦਿਆਰਥੀ ਆ। ਆਹ ਪਿੱਛੇ ਤੁਸੀਂ ਦੇਖ ਲਓ, ਐਨਕਾਂ ਊਨਕਾਂ ਲੱਗੀਆਂ ਪੂਰੀਆਂ, ਆਏ ਰੈਲੀ ਤੇ ਆ। ਤੇ ਦੇਖੋ, ਨਹੀਂ, ਨਹੀਂ, ਉਹ ਧੁੱਪ ਜ਼ਿਆਦਾ। ਇਹ ਸਾਡੇ ਚਾਚਾ ਜੀ, ਚਾਚਾ ਵਾਓ। ਲਓ ਜੀ, ਇਹਨੂੰ ਆਪਾਂ ਅੰਮ੍ਰਿਤਸਰ ਦਾ ਜਿਹੜਾ ਗੋਲਡਨ ਗੇਟ ਆ ਕਹਿ ਸਕਦੇ ਆ, ਪ੍ਰਵੇਸ਼ ਗੇਟ ਕਹਿ ਸਕਦੇ ਆ। ਆਪਣੀ ਜਿਹੜੀ ਬੱਸ ਆ ਪ੍ਰਵੇਸ਼ ਕਰ ਗਈ ਆ। ਗੁਰੂਆਂ ਪੀਰਾਂ ਦੀ ਪਾਵਨ ਪਵਿੱਤਰ ਧਰਤੀ, ਸਿਫਤੀ ਦਾ ਘਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ। ਅੱਜ ਇਸ ਧਰਤੀ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ ਦੇ NSS, national service scheme ਦੇ ਜਿਹੜੇ ਸਮੂਹ ਵਲੰਟੀਅਰਸ ਨੇ, ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜਿਹੜੀ ਰੈਲੀ ਹੋਣ ਜਾ ਰਹੀ ਹੈ, ਉਸ ਦਾ ਹਿੱਸਾ ਬਣਨ ਲਈ ਪੁੱਜੇ ਨੇ। ਔਰ ਉਹ ਜਿਹੜੀ ਰੈਲੀ ਆ ਆਰਗੇਨਾਈਜ਼ ਕਰਾ ਰਹੇ ਨੇ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਗਵਰਨਰ ਆਫ ਪੰਜਾਬ, ਪੰਜਾਬ ਦੇ ਜਿਹੜੇ ਰਾਜਪਾਲ ਆ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਆਪਣੀ ਰਹਿਨੁਮਾਈ ਹੇਠ ਸਾਰਾ ਆਯੋਜਨ ਕਰਾ ਰਹੇ ਨੇ ਔਰ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜਿਹੜੀ ਯੁੱਧ ਛੇੜੀ ਹੋਈ ਹੈ। ਇਹ ਐਨਐਸਐਸ ਦੇ ਮੁਖੀ ਸਰ। ਬਾਕੀ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬਹੁਤ ਜ਼ਿਆਦਾ ਹੈ, ਵੱਡੀ ਸਿਟੀ ਹੋਣ ਕਰਕੇ ਸ਼ਹਿਰਾਂ ਦੇ ਵਿੱਚ ਭੀੜ ਭੜੱਕਾ ਲੱਗਿਆ ਰਹਿੰਦਾ। ਅੱਜ ਨਸ਼ਿਆਂ ਦੇ ਖਿਲਾਫ ਇੱਕ ਜਿਹੜੀ ਵੱਡੀ ਮੁਹਿੰਮ ਚੱਲੀ ਹੋਈ ਆ ਪੰਜਾਬ ਸਰਕਾਰ ਵੱਲੋਂ, ਅੱਜ ਉਸ ਮੁਹਿੰਮ ਦਾ ਹਿੱਸਾ ਬਣੇ ਨੇ ਆ ਵਿਦਿਆਰਥੀ। ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਆਰਗੇਨਾਈਜ਼ ਕਰਾ ਰਹੇ ਨੇ ਪੂਰਾ ਜਿਹੜਾ ਅੱਜ ਦਾ ਪ੍ਰੋਗਰਾਮ ਆ। ਔਰ ਆਹ ਕੁੜੀ ਸਖਤ ਖਿਲਾਫ ਆ ਨਸ਼ਿਆਂ ਦੇ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਬੇਰੁਜ਼ਗਾਰ ਕਿਸੇ ਨੂੰ ਕਹਿਣ ਨਹੀਂ ਦੇਣਾ।
ਹਾਂ, ਸਹੀ ਗੱਲ, ਸਹੀ ਗੱਲ।
ਦੇਖੋ ਗਾਇਸ, ਇਹ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਔਰ ਜਲਿਆਂਵਾਲਾ ਬਾਗ ਦੇ ਕੋਲ ਜਿਹੜੀ ਤੁਸੀਂ ਸੰਗਤ ਦੇਖ ਸਕਦੇ ਹੋ, ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ, ਇੱਕ ਬਹੁਤ ਵੱਡਾ ਹਜੂਮ ਹੈ। ਔਰ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ ਸਰਹਾਲੀ ਕਲਾਂ ਦੇ ਐਨਐਸਐਸ ਯਾਨੀ ਕਿ ਨੈਸ਼ਨਲ ਸਰਵਿਸ ਸਕੀਮ ਦੇ ਜਿਹੜੇ ਵਲੰਟੀਅਰਸ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਉਸ ਮੁਹਿੰਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਨੇ ਔਰ ਸਾਡੇ ਨਾਲ ਮੌਜੂਦ ਨੇ ਐਨਐਸਐਸ ਦੇ ਮੁਖੀ ਸਰਦਾਰ ਬਲਵਿੰਦਰ ਸਿੰਘ ਜੀ। ਆਪਾਂ ਕਰਦੇ ਇਹਨਾਂ ਦੇ ਨਾਲ ਗੱਲਬਾਤ। ਸਰ, ਕੋਈ ਵਿਚਾਰ ਤੁਹਾਡਾ, ਅੱਜ ਕਿੱਥੇ ਆਪਾਂ ਆਏ ਹਾਂ, ਕਿਵੇਂ ਆਏ ਹਾਂ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਕਿੱਡਾ ਵੱਡਾ ਉਪਰਾਲਾ ਸਾਡੇ ਰਾਜਪਾਲ ਜੀ ਜਿਹੜੇ ਮਤਲਬ ਕਿ ਦੇਖੋ ਅਸੀਂ ਉਹ ਸਾਡੇ ਪੰਜਾਬ ਦੇ ਨਾ ਹੋਣ ਦੇ ਬਾਵਜੂਦ ਵੀ ਉਹ ਕਿੰਨਾ ਕੁਝ ਕਰ ਰਿਹਾ ਨਸ਼ਿਆਂ ਲਈ, ਰੋਜ਼ ਰੈਲੀਆਂ ਤੇ ਰੈਲੀਆਂ, ਕਦੇ ਕਿਤੇ, ਸਾਰਾ ਪੰਜਾਬ ਘੁੰਮ ਸਕਿਆ ਨਹੀਂ।
ਜੀ।
ਇੰਨੇ ਬਜ਼ੁਰਗ ਹੋਣ ਦੇ ਬਾਵਜੂਦ ਦੇਖੋ ਵੀ ਕਿੰਨਾ ਜਜ਼ਬਾ ਉਹਨਾਂ 'ਚ।
ਹਾਂਜੀ।
ਵੀ ਉਹ ਚਾਹੁੰਦੇ ਵੀ ਪੰਜਾਬ ਤੋਂ ਨਸ਼ੇ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਜਾਵੇ।
ਜੀ।
ਯਾਰ, ਸਾਡਾ ਪੰਜਾਬ ਸੋਨੇ ਦੀ ਚਿੜੀਆ, ਲੋਕੀ ਮਤਲਬ ਪੰਜਾਬ ਨੂੰ ਇੱਕ ਖੁਸ਼ਹਾਲ ਜਿਹੜਾ ਸਟੇਟ ਸੀ ਮੰਨਿਆ ਜਾਂਦਾ ਸੀ।
ਜੀ।
ਪਰ ਹੁਣ ਆਹ ਕੁਝ ਚੀਜ਼ਾਂ, ਨਸ਼ਾ ਹੋ ਗਿਆ ਜਾਂ ਗੁੰਡਾਗਰਦੀ ਹੋ ਗਈ, ਮਤਲਬ ਕਿ ਕਲੰਕ ਲਾਤਾ ਵੀ ਪੰਜਾਬ ਨੂੰ ਵੀ, ਪੰਜਾਬ ਜਿਹੜਾ ਮਤਲਬ ਕਿ ਇਹ ਹੁਣ ਉਹ ਗੈਂਗਸਟਰ ਵਾਲਾ ਹੋ ਗਿਆ, ਹੁਣ ਨਸ਼ੇ ਹੋ ਗਏ ਆ, ਟੈਂਸ਼ਨ ਹੋ ਗਏ।
ਜਿਹੜਾ ਕਲੰਕ ਲੱਗ ਚੁੱਕਾ ਹੈ, ਕਲੰਕ ਮਿਟਾਉਣਾ।
ਇਸ ਤੋਂ ਬਾਅਦ ਹੁਣ ਮਤਲਬ ਕਿ ਕੋਸ਼ਿਸ਼ ਸਾਡੀ ਇਹ ਵੀ ਅਸੀਂ ਇਸ ਚੀਜ਼ ਨੂੰ, ਸਾਰੇ ਸਟੂਡੈਂਟ ਆਏ ਨੇ ਨਾਲ ਦੇਖ ਲਓ, ਅਸੀਂ ਸਾਡੀ ਕੋਸ਼ਿਸ਼ ਆ ਵੀ ਸਾਰਿਆਂ ਨੂੰ ਜਾਗਰੂਕ ਕਰੀਏ ਵੀ ਨਸ਼ੇ ਨਹੀਂ ਕਰਨੇ ਹੈਗੇ।
ਜੀ।
ਨਸ਼ੇ ਤੋਂ ਦੂਰ ਰਹੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਦੂਰ ਰਹੋ, ਠੀਕ ਹੈ?
ਜੀ।
ਦੇਖੋ, ਇੱਕ ਬਜ਼ੁਰਗ ਇੰਨਾ ਕੁਝ ਕਰ ਰਿਹਾ ਹੈ, ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹਨਾਂ ਦਾ ਸਾਥ ਦੇਈਏ।
ਜੀ।
ਤੇ ਨਾਲ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਨਾਲੇ ਲੋਕਾਂ ਨੂੰ ਜਾਗਰੂਕ ਕਰੀਏ ਨਸ਼ੇ ਦੇ ਵਿਰੁੱਧ।
ਜੀ।